सरपंच मुर्दाबाद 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 नकली सरपंच मुर्दाबाद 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 राजू सरपंच मुर्दाबाद मुर्दाबाद पाणी ਮਰਾ ਪੁਰਨੇ ਪਿੰਡ ਕਿਹੜਾ ਜੀ ਮਸਲਾ ਕੀ ਹੈ ਇਹਨਾਂ ਗਵਾਰਾ ਭਾਜੀ ਇਹ ਨਰੇਗਾ ਦਾ ਮਸਲਾ ਹੈ ਭਾਜੀ ਕੀ ਮਸਲਾ ਮਸਲਾ ਭਾਜੀ ਇਹ ਨਰੇਗਾ ਦੇ ਪੈਸੇ ਜਿਹੜੇ ਆ ਉਹ ਗਰੀਬਾਂ ਦੇ ਕਾਉਂਟ ਵਿੱਚ ਨਹੀਂ ਪਏ ਹੈਗੇ ਉਹ ਮੀਰਾ ਦੇ ਕਾਉਂਟ ਵਿੱਚ ਪਏ ਹੈਗੇ ਇਨਾਂ ਦੇ ਘਰ AC ਵੀ ਲੱਗੇ ਦੇ ਗੱਡੀਆਂ ਵੀ ਖਲੋਤੀ ਦੀਆਂ ਨੇ ਉਹਨਾਂ ਦੇ ਘਰ ਇਹ ਪੈਸੇ ਪਏ ਨੇ ਉਹ ਮੈਨੂੰ ਇਹ ਦੱਸੋ ਪਹਿਲਾਂ ਵੀ ਉਹ ਕਿੰਨੇ ਕੋ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪਾ ਕੇ ਦੇ ਆ ਹਾਂਜੀ ਸਾਡੀ ਸਰਕਾਰ ਨੂੰ ਇਹ ਮੰਗਿਆ ਉਹਨਾਂ ਦੇ ਘਰੋਂ ਪੈਸੇ ਨਹੀਂ ਪਾਣੇ ਚਾਹੀਦੇ ਇਹ ਗਰੀਬਾਂ ਨੂੰ ਪੈਸੇ ਪਾਣੇ ਚਾਹੀਦੇ ਜਿਹੜੇ ਆਏ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਠੀਕ ਹੈ ਇੱਕ ਇਹਨਾਂ ਦੇ ਤੇ ਇੱਕ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਆ ਠੀਕ ਜੀ ਅਸੀਂ ਹਾਰ ਕੇ ਨਜੋਤੇ ਕਰਦੇ ਆ ਚੇਅਰਮੈਨ ਸਾਹਿਬ ਦੇ ਕਰ ਠੀਕ ਹੈ ਜੀ ਇਹ ਸਾਡੀ ਮੰਗ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ। ਕਿੰਨੇ ਚਿਰ ਤੋਂ ਪਏ ਨੇ ਭਾਜੀ 3 ਮਹੀਨੇ ਤੋਂ ਪੈਸੇ ਨਹੀਂ ਪਏ 3 ਮਹੀਨੇ ਤੋਂ ਕੰਮ ਕਰਦੇ ਆ। 1 ਰੁਪਇਆ ਨਹੀਂ ਪਿਆ ਸਾਡੇ account ਦੇ ਵਿੱਚ। ਭਾਜੀ ਕੀ ਨਾਮ ਹੈ ਆਪਣਾ ਜੀ? ਮੇਰਾ ਨਾਮ ਹਰਪਾਲ ਸਿੰਘ। ਕੀ ਮਤਲਬ ਕੀ ਹੈ ਤੁਹਾਡੇ ਬੰਦੇ ਦਾ? ਮਸਲਾ ਸਾਡੇ ਇਹੋ ਜੀ ਨਰੇਗਾ ਦੇ ਪੈਸੇ ਸਾਡੇ ਤੇ ਪਏ ਨਹੀਂ ਆ। ਜਿਹੜੇ ਇਹ ਪਿੰਡੇ 1.5 ਗਵਾਰ ਜੇ ਤੇ ਬਥੇਰਾ ਇਹਨਾਂ ਵਿਚਾਰਿਆ ਕੰਮ ਕੀਤਾ ਤੇ ਜੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਨਾਂ ਨੂੰ ਪਾ ਦਿੱਤੇ ਨੇ। ਜੀਵੀਦਾਰਾਂ ਨੂੰ ਪੈਸੇ ਪਾ ਛੜੇ ਨੇ ਸਾਡਾ ਇੱਕ ਪੈਸਾ ਨਹੀਂ ਪਿਆ ਸਾਨੂੰ ਕਹਿ ਦਿੱਤੇ ਆ ਕਿ ਪਟਵਾਰੀ ਤੇ ਗਰਦੌਰ ਜਿਹੜਿਆ ਹੜਤਾਲ ਤੇ ਆ ਸਾਨੂੰ ਹੜਤਾਲਾਂ ਦੇ ਕਹਿ ਛੜਿਆ ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਛੜੇ ਆ ਅਸੀਂ ਮੁੜ ਕੇ ਜਦੋਂ ਪੁੱਛਿਆ ਇਹ ਜੇ ਹੜਤਾਲ ਤੇ ਆ ਜਦੋਂ ਪੁੱਛੋ ਹੜਤਾਲ ਤੇ ਆ ਅਸੀਂ ਜਿੱਦੋਂ ਵੀ ਮੰਗ ਕਰਦੇ ਆ ਪੈਸੇ ਦੀ ਸਾਨੂੰ ਨਹੀਂ ਕੋਈ ਪੈਸਾ ਮਿਲਿਆ ਬਸ ਪੈਸੇ ਉਹਨਾਂ ਨੂੰ ਪਾ ਛੜੇ ਨੇ ਹੁਣ ਸਾਨੂੰ ਥੋੜਾ ਜਿਹਾ ਪਤਾ ਲੱਗਾ ਕਿ ਪੈਸੇ ਜਿਹੜੇ ਆ ਉਹਨਾਂ ਦੇ ਕਾਊਂਟਾਂ 'ਚ ਪਾ ਦਿੱਤੇ ਨੇ ਉਹਨਾਂ ਨੂੰ ਪੁੱਛਿਆ ਉਹਾਂ ਦਾ ਸਾਡੇ ਅਕਾਊਂਟਾਂ 'ਚ ਕੋਈ ਨਹੀਂ ਆਇਆ ਘਾ ਪੈਸਾ ਹੀ ਨਹੀਂ ਆਇਆ ਕੋਈ ਤੁਹਾਨੂੰ ਆਂਦਾ ਕੌਣ ਕਹਿੰਦਾ ਆਈ ਆਖਾ ਤੁਹਾਨੂੰ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ ਤੇ ਅਹੀ ਲਿਸਟ ਕਢਾ ਲਈ ਆ ਸਾਨੂੰ ਪਤਾ ਵੀ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ ਤੇ ਲਿਸਟਾਂ ਸਾਡੇ ਕੋਲ ਪਈਆਂ ਉਹ ਤੁਹਾਨੂੰ ਅਹੀ ਲਿਸਟ ਤੁਹਾਨੂੰ ਦੇ ਦਿੰਦੇ ਆ ਕਿੰਨੀ ਵਾਰੀ ਕੰਮ ਕੀਤਾ ਫੇਰ 3-4 ਵਾਰੀ ਕੰਮ ਕੀਤਾ ਜੇ ਪੈਸੇ ਕੋਈ ਨਹੀਂ 50 ਜੀ ਆਗੇ ਜੇ ਬੁੱਢੀਆਂ ਬੰਦੇ ਜਿਹੜੇ ਕਰਕੇ ਡਾਕੂਮੈਂਟ ਤੇ ਕਿੰਨੂ ਆਧਾਰ ਕਾਰਡ ਜੇ ਬੈਂਕ ਖਾਤੇ ਦੀ ਕਾਪੀ ਜੇ ਜਿਹੜੇ ਸਾਡੇ ਕੋਲ ਖੜ ਕੇ ਮੁੜ ਕੇ ਸਾਡੇ ਪੈਸੇ ਹੀ ਨਹੀਂ ਪਾਏ ਉਹ ਸਰਪੰਚ ਨੇ ਖੜੀ ਜੀ ਕੁਲਦੀਪ ਸਿੰਘ ਕੁਲਦੀਪ ਸਿੰਘ ਨੇ ਜਦੋਂ ਮਤਲਬ ਕੰਮ ਚੱਲਦੇ ਰਿਹਾ ਮੌਕੇ ਤੇ ਕਿਹੜਾ ਅਧਿਕਾਰੀ ਅੰਦਰ ਆ ਇਹ ਇਹ ਕੁਲਦੀਪ ਸਿੰਘ ਜੇ ਤੇ ਇੱਕ ਸਾਹਿਬ ਜੀ ਚੰਦਜੀ ਸੈਕਟਰੀ ਹਾਂ ਜੀ ਇੱਕ ਚੰਦਜੀ ਸੈਕਟਰੀ ਜੇ ਕਿੰਨੇ ਮਹੀਨਿਆਂ ਤੋਂ ਤੁਹਾਨੂੰ ਜਿਹੜੇ ਪੈਸੇ ਨਹੀਂ ਆਉਂਦੇ ਸਾਨੂੰ 3-4 ਮਹੀਨੇ ਤੋਂ ਬਿਲਕੁਲ ਨਹੀਂ ਆਏ ਬਿਲਕੁਲ ਹੀ ਪਾਇਆ ਸਾਨੂੰ ਕੰਮ ਕਰਦੇ ਦੇ ਬਸ ਸਾਨੂੰ ਇਹੀ ਕਹਿ ਦਿੰਦਾ ਤੁਹਾਨੂੰ ਪੈਸੇ ਹੁਣ ਪੈ ਜਾਣੇ ਆ ਜੀ ਤੁਹਾਡੇ ਪੈਸੇ ਆਂਦਾ ਪਿੱਛੋਂ ਨਹੀਂ ਪਏ ਸਾਨੂੰ ਇਹੀ ਗੱਲ ਕਹਿ ਰਹੇ ਵੀ ਹੜਤਾਲ ਤੇ ਆ ਉਹਨਾਂ ਨੂੰ 3-4 ਮਹੀਨੇ ਦੇ ਸਾਨੂੰ ਉਹਨਾਂ ਨੂੰ ਪੇਮੈਂਟ ਨਹੀਂ ਪਈ ਸੈਕਟਰੀਆਂ ਪਟਵਾਰੀਆਂ ਨੂੰ ਉਹ ਹੜਤਾਲ ਤੇ ਨੇ ਤਾਂ ਕਰਕੇ ਅਸੀਂ ਮੰਗ ਕਰਨਾ ਸਾਨੂੰ ਇਨਸਾਫ ਚਾਹੀਦਾ ਆ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਜਿਹੜੇ ਹੋਰਾਂ ਦੇ ਖਾਤਿਆਂ ਚ ਪੈਸੇ ਪਾ ਦਿੱਤੇ ਨੇ ਉਹ ਹਾਂਜੀ ਕੀ ਨਾਲ ਆਪਣਾ ਜੀ ਮਨਨ ਅਵਤਾਰ ਸਿੰਘ ਕੀ ਮਸਲਾ ਜੀ ਮਸਲਾ ਵੀ ਆਹੀ ਨਰੇਗਾ ਦਾ ਕੰਮ ਸਰਕਾਰ ਵੱਲੋਂ ਕਰਦੇ ਰਹੇ ਆ ਤੀਜੇ ਮਹੀਨੇ ਤੋਂ ਲੈ ਕੇ ਸਾਡੀ ਪੇਮੈਂਟ ਕੋਈ ਨਹੀਂ ਪਈ ਜੋ ਪੈਸਾ ਸਾਡਾ ਗਰੀਬ ਦਾ ਸਾਡਾ ਹੱਕ ਕਿੱਥੇ ਜਾਂਦਾ ਪੁੱਛਿਆ ਜਾਏ ਇਹਨਾਂ ਨੂੰ ਯੋਕੋ ਸੈਂਟਰ ਸਰਕਾਰ ਸਭ ਵਾਸਤੇ ਪੈਸਾ ਭੇਜਦੀ ਆ ਸਾਡਾ ਹੱਕ ਜਿਹੜਾ ਕਿਉਂ ਕਿੱਥੇ ਗਿਆ ਵਾ ਕਿਹੜੇ ਖਾਤਿਆਂ ਵਿੱਚ ਪਿਆ ਗਿਆ ਇਤਿੰਦਰੀ ਗਲ ਸੈਟਿੰਗ ਨੂੰ ਪੁੱਛਿਆ ਜਾਂ ਕਿ ਹੋਰ ਰੁਪਏ ਨੇ ਬੰਦੇ ਪੁੱਛਿਆ ਜੀ ਮਤਲਬ ਭਾਵੇਂ ਆ ਵੀ ਅਸੀਂ ਸਾਡਾ ਸਾਡਾ ਪੈਸਾ ਸਾਡੇ ਨੂੰ ਨਹੀਂ ਮਿਲਿਆ ਨਹੀਂ ਤੁਸੀਂ ਆਪਣੀ ਦਰਿਆਦ ਲੈ ਕੇ ਕੋਈ ਭੇਜੋ ਸਰਪੰਚ ਨੂੰ ਪੁੱਛਿਆ ਜੀ ਕਿ ਉਹਨੂੰ ਪੁੱਛਿਆ ਸਰਪੰਚ ਸਰਪੰਚ ਨੂੰ ਇੱਕ ਦੋ ਵਾਰੀ ਪੁੱਛਿਆ ਆਂਦਾ ਪਾਦਾ ਕਿ ਲਾਰੇ ਬੁੱਤੇ ਲਾ ਹੜੇ ਸਾਡੇ ਨਾਲ ਕਰਦੀ ਕਮੀਆਂ ਤਿੰਨ ਕਿੰਨੇ ਕਿੰਨੇ ਜਿਹੜੇ ਨੂੰ ਨਹੀਂ ਕਹਤੇ ਤਾਂ 99 ਉਹ ਤੀਜੇ ਮਹੀਨੇ ਤੋਂ ਲੈ ਕੇ ਆ ਸਤਵਾਂ ਮਹੀਨਾ ਹੋ ਗਿਆ ਜੇ ਤੁਸੀਂ ਇਹ ਹਿਸਾਬ ਲਾ ਲਓ ਆਪ ਸਿਆਣੇ ਜੇ ਹਿਸਾਬ ਲਓ ਕਿੰਨੇ ਚਿਰ ਹੋ ਗਿਆ ਨੇ ਸਹੀ ਮੈਂ ਬੰਦੇ ਕੰਮ ਕਰਦੇ ਪਏ ਆ 52 ਜਣੇ ਅਸੀਂ ਕੰਮ ਕਰ ਰਹੇ ਆ ਜਿਨ੍ਹਾਂ ਨੇ ਕੰਮ ਕੀਤਾ ਜਿੱਥੇ ਜਿੱਥੇ ਕੀਤਾ ਉਹ ਜਗ੍ਹਾ ਦਾ ਵੀ ਸਾਨੂੰ ਪਤਾ ਤੁਹਾਡੇ ਫੋਟੋ ਨਹੀਂ ਹੁੰਦੇ ਸਾਡੀਆਂ ਫੋਟੋਆਂ ਲਾ ਕੇ ਫੋਟੋ ਖਿੱਚ ਕੇ ਉਹਨਾਂ ਨੇ ਆਨਲਾਈਨ ਕਰਵਾ ਦਿੱਤੀਆਂ ਜੇ ਬਾਕੀ ਇਹ ਗੱਲ ਆ ਵੀ ਸਾਡਾ ਪੈਸਾ ਖਾਤਾ ਨੀਗਾ ਖਾਤਿਆਂ ਵਿੱਚ ਪੈਸੇ ਨਹੀਂ ਗਏ ਪਾਏ ਡਾਕੂਮੈਂਟ ਸਾਡੇ ਸਾਰੇ ਲੈ ਗਏ ਆ ਹਾਂਜੀ ਆਧਾਰ ਕਾਰਡ ਬੈਂਕ ਖਾਤਾ ਵੀ ਆਹੀ ਦੇ ਦਿੱਤਾ ਬੈਂਕ ਖਾਤੇ ਵਿੱਚ ਨਹੀਂ ਪੁੱਛ ਆਏ ਉਸ ਤੋਂ ਬਾਅਦ ਤੁਹਾਡੇ ਕੋਲ ਜਦੋਂ ਕੰਮ ਕਰਦੇ ਕੋਈ ਸੈਨ ਹੋ ਗਿਆ ਹੁੰਦਾ ਨਹੀਂ ਕੋਈ ਸੈਨ ਨਹੀਂ ਹੋਇਆ ਫੋਟੋਆਂ ਲਾਤੀ ਰਹੀ ਹੈ ਫੋਟੋਆਂ ਲਾ ਕੇ ਸਾਡਾ ਉਹ ਫਾਈਲ ਬਣਾ ਕੇ ਉਹਨਾਂ ਨੇ ਕੀ ਪਤਾ ਵੀ ਕਿੱਥੇ ਸਾਡਾ ਪੈਸਾ ਗਿਆ ਸਰ ਦੋ ਵਾਰੀ ਫੋਟੋ ਸਾਡੀ ਲੱਤਦੀ ਰਹੀ ਆ ਫੋਟੋਆਂ ਲੱਤਦੀਆਂ ਰਹਿੰਦਾ ਮੁੰਡਾ ਨਹੀਂ ਸਰ ਪੰਚਾਇਤ ਦੇ ਅੰਦਰ ਚ ਕੰਮ ਹੁੰਦਾ ਕੋਈ ਪੰਚਾਇਤ ਦੇ ਅੰਦਰ ਵਿੱਚ ਪਿੰਡ ਦੇ ਗਵਰਾ ਜੀ ਸਲੱਖਣ ਸਿੰਘ ਕੀ ਮਸਲਾ ਜੀ ਮਸਲੇ ਇਹ ਅੰਦਰ ਗੱਦੇ ਦੀ ਕੰਮ ਕੀਤਾ ਵਾ ਤੇ ਜਿਵੇਂ ਸਟਾਰਟ ਤੇ ਪੈਸੇ ਮਤਲਬ ਗਰੀਬ ਰਹਿ ਗਏ ਤੇ ਦੂਜਿਆਂ ਨੇ ਪਵਾ ਲਏ ਆ ਮੀਰਾ ਨੇ ਤਗੜੇ ਲੋਕਾਂ ਨੂੰ ਪੈ ਗਏ ਇੱਥੇ ਕੀਤਾ ਜੀ ਰਹਿਣੀਆਂ ਮੂਣੀਆਂ ਦਾ ਸੜਕਾਂ ਤੇ ਹਾਂਜੀ ਹਾਂਜੀ ਚੰਗੇ ਚੰਗੇ ਬੰਦੇ ਸੌਖਿਆਂ ਨੂੰ ਪੈ ਗਏ ਆ ਨਾ ਨਾ ਨੂੰ ਨਹੀਂ ਪਾੜਾ ਦਾ ਨਾਮ ਨਹੀਂ ਆ ਨਹੀਂ ਪਾਇਆ ਨਾਮ ਹੀ ਹੈ ਨਹੀਂ ਲਿਸਟ ਤੇ ਕੀ ਤੁਹਾਨੂੰ ਕਿੰਦੇ ਪੈਸੇ ਕਿਉਂ ਨਹੀਂ ਪਏ ਕੀ ਕਾਰਨ ਪਤਾ ਨਹੀਂ ਜੀ ਹੁਣ ਇਹ ਕਰ ਜੇ ਇਹਦੇ ਸਰਪੰਚ ਨੂੰ ਪਤਾ ਹਣਾ ਸਰਕਾਰ ਨੂੰ ਦੇ ਕੀ ਮੰਗ ਕਰਦੇ ਆਈ ਤੇ ਮੰਗ ਕਰ ਲੈ ਸਾਡੇ ਕਾਰਜ ਤੇ ਇਨਕੁਆਰੀ ਹੋਣੀ ਚਾਹੀਦੀ ਆ ਕਿੰਨੇ ਜਾਣੇ ਕਿਹੜੇ ਕੰਮ ਕਰਦੇ ਆਈ ਘਰ ਤੋਂ ਘਰ ਮੇਰੇ ਕੋਲ ਅਰੇ 50 ਜਾਣੇ 50 50 ਚੀਜ਼ ਦਿੱਤੀ ਬੜੀਆਂ ਜਲਾਨੀਆਂ ਨੇ ਗਰੁੱਪ ਚੱਲੀ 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 ਜਾਣੇ ਵਾਣੁ ਦੁੜਿਆਈ ਨਾਮ ਕੀ ਹੈ ਜ਼ਗੀਰ ਗੁਰ ਕਿਹੜਾ ਪਿੰਡ ਹੈ ਇਹੋ ਹੀ ਗਵਾਰਾ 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 ਗਾਰੇ ਕੀ ਮਸਲਾ ਕੀ ਹੈ ਮਸਲਾ ਪੁੱਤ ਕੰਮ ਕਰਦੇ ਜੱਟਾਂ ਦਾ ਵੀ ਕਰਕੇ ਆਉਂਦੇ ਨੇ ਆ ਇਹਨਾਂ ਵਹਿਣੀਆਂ ਤੱਕ ਸਾਡੇ ਕੋ ਕਢਾਏ ਵਹਿਣੀਆਂ ਗਾਰੇ ਹੱਥਾਂ ਨਾਲ ਪਾ ਪਾ ਬਾਲ ਤੇ ਨਰੇ ਗਾਦਾ ਨਰੇ ਗਾਦਾ ਇਹ ਮਿੰਤੀ ਤੇਨ ਮਾਰੀ ਮਤਮਹਾ ਕੀਤਾ ਤੇਨ ਕਦੀ ਰਾਜ ਆ ਜਾਂਦੇ ਪਾਏ ਕਦੀ ਸਵੇਰੇ ਆ ਜਾਂਦੇ ਪਾਏ ਕਦੀ ਜਿੰਨਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਆਡੇ ਕੋ ਧਾਰ ਕਾਰਡ ਧਾਰ ਕਾਰਡ ਉਹ ਘਰੇ ਰੱਖਦੇ ਬੈਂਕ ਦੇ ਬੈਂਕ ਦੇ ਕੋਈ ਫੋਟੋ ਕਾ ਵੀ ਧਾਰ ਕਾਰਡ ਉਹ ਮੇਰਾ ਅੱਖਰ ਲਲੋਂਦਾ ਹੈ। ਕੀ ਨਾ ਜਪੈੰਦ ਮੇਰਾ ਨਾਮ ਮੇਰੇ ਜੱਜ। ਪਿੰਨ ਮੇਰਾ ਗਵਾਰਾ ਜੋ। ਮਸਲਾ ਕੀ ਜੀ? ਮਸਲਾ ਹੈ ਭਾਜੀ ਇਹਨਾਂ ਨੇ ਗਰੀਬਾਂ ਨੇ ਨਰੇਗਾ ਦਾ ਕੰਮ ਕੀਤਾ ਹੈ ਭਾਜੀ। ਉਹ ਜਿਹੜਾ ਪੈਸਾ ਇਹਨਾਂ ਨੂੰ ਨਹੀਂ ਮਿਲਿਆ ਜਿਨਨੇ ਜਿਨਨੇ ਤਗੜੇ ਬੰਦੇ ਨੇ 12-12 13-13 ਕਿਲੇ ਜ਼ਮੀਨ ਹੈ ਉਹਨਾਂ ਦੀ। ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ। ਗਰੀਬਾਂ ਨੂੰ ਕੋਈ ਹਾਂਸ ਨਹੀਂ ਹੋਇਆ। ਉਹ ਜਿਨਨੇ ਜਿਨ੍ਹਾਂ ਨਹੀਂ ਕੰਮ ਕੀਤਾ ਸੌਖੇ ਕਰਾਂ ਬੰਦੇ ਤਾਂ ਉਹਨਾਂ ਟਾਲੀਆਂ ਟਰੈਕਟਰ ਨੇ ਗੱਡੀਆਂ ਲੱਗੀਆਂ ਨੇ ਕੋ 15-15 ਹਜ਼ਾਰ 15-15 ਲੱਖ ਦੀਆਂ। ਉਹਨਾਂ ਨੂੰ ਪੈਸੇ ਪੈ ਗਏ ਨੇ ਇਹਨਾਂ ਗਰੀਬਾਂ ਨੂੰ ਭਾਈ ਕੋਈ ਪੈਸਾ ਨਹੀਂ ਮਿਲਿਆ ਹਾਂ ਜੀ ਇਹਨੂੰ ਪਹਿਲੀ ਲਿਸਟ ਘਟਾਈ ਜਾਣਾ ਲਿਸਟ ਘਟਾਈ ਆ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ ਤੇ ਇਹੀ ਇਹੋ ਪੱਖ ਰੱਖਣਿਆ ਸਰਪੰਚ ਤੇ ਕਾਰਵਾਈ ਹੋਵੇ ਇਹ ਪੈਸਾ ਜਿਹੜਾ ਗਰੀਬਾਂ ਦਾ ਉਹ ਇਹਨਾਂ ਨੂੰ ਮਿਲ ਜਾਵੇ ਨਹੀਂ ਆਪਾਂ ਸਖ ਜੀ ਅਸੀਂ ਸਰਪੰਚਾਂ ਆਖੀ ਮਿਲਦੇ ਰਹੇ ਭਾਈ ਹਾਂ ਜੀ ਫਿਰ ਅਸੀਂ ਮਾ ਵੀ ਡੀਸੀ ਉੱਤੇ ਜਾਵਾਂਗੇ ਆਪਣੀ ਮੰਗ ਰੱਖ ਮੰਗ ਪੱਤਰ ਦਵਾਂਗੇ ਭਾਈ ਕੰਮ ਕਰ ਦਿੱਤਾ ਕੰਮ ਇਹਨਾਂ ਨੇ ਕੀਤਾ 3 ਮਹੀਨੇ ਲਗਾਤਾਰ ਭਾਜੀ ਹਾਂ ਜੀ ਕਿੰਨੇ ਜਾਨੇ 40 50 55 ਜਾਣੇ ਹੈਗੇ ਨੇ ਭਾਜੀ ਤੇ ਮਸਲਾ ਇਹ ਨਹੀਂ ਕਿਸੇ ਨੂੰ ਨਹੀਂ ਪਏ ਹਾਂ ਜੀ ਪੈਸੇ ਪਏ ਜਿੰਨੇ ਸਾਡੇ ਤਗੜੇ ਕਰਾਉਣ ਪਏ ਆ ਜਦੋਂ ਜੋਇਨ ਕੀਤਾ ਕਿਹੜੇ ਘੱਟ ਨੂੰ ਲਾਇਆ ਡਾਕੂਮੈਂਟ ਰਿਹ ਆਧਾਰ ਕਾਰਡ ਬੈਂਕ ਖਾਤਾ ਲਾਇਆ ਜੋ ਭਾਜੀ ਹਾਂ ਜੀ ਫੋਟੋ ਵਗੈਰਾ ਹਾਂ ਜੀ ਫੋਟੋ ਖਿੱਚ ਕੇ ਲੈ ਜਾਂਦੇ ਰਿਹਾ ਭਾਜੀ ਤੇ ਸਾਨੂੰ ਇਨਸਾਫ ਚਾਹੀਦਾ ਭਾਜੀ ਉੱਥੇ ਕਾਰਵਾਈ ਹੋਣੀ ਚਾਹੀਦੀ ਸਰਪੰਚ ਦੇ ਇਹ ਪਹਾੜਾ ਜਿਹੜਾ ਗਰੀਬਾਂ ਦਾ ਇਹਨਾਂ ਨੂੰ ਮਿਲ ਜਾਣਾ ਚਾਹੀਦਾ। ਹਾਂਜੀ ਭਾਈ ਕੀ ਨਾਮ ਜਪਨਾ? ਮੇਰਾ ਨਾਮ ਨਵਜੋਤ ਸਿੰਘ ਆ ਜੀ। ਮੈਂ ਚੇਅਰਮੈਨ ਵਿਜੀਲੈਂਸ ਮੋਨਿਟਰੀਂਗ ਸੈੱਲ ਲੇਬਰ ਲੇਬਰ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੇ ਵਿੱਚ ਪਿਛਲੀ ਸਰਕਾਰ ਚ ਰਿਆ ਮੈਂ। ਐਕਚੁਅਲੀ ਇਹਨਾਂ ਦੇ ਨਾਲ ਨਰੇਗਾ ਦੇ ਪੈਸੇ ਸੀਗੇ ਤੇ ਵਿਚਾਰੇ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ। ਇਹਨਾਂ ਨੇ ਸੈਕਟਰੀ ਨਾਲ ਵੀ ਸੰਪਰਕ ਕੀਤਾ, ਉਹਦਾ ਨਾਮ ਹੈਗਾ ਚਰਨਜੀਤ ਕੌਰ। ਇਹਨਾਂ ਨੇ ਕੁਲਦੀਪ ਸਿੰਘ ਫੌਜੀ ਇੱਥੇ ਆਗੂ ਆ, ਉਹਦੇ ਨਾਲ ਵੀ ਸੰਪਰਕ ਕੀਤਾ। ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋਇਆ ਇੱਕ ਦਿਨ ਫਿਰ ਇਹ ਸਾਰੇ ਇਕੱਠੇ ਹੋ ਕੇ ਮੇਰੇ ਘਰ ਗਏ ਮੇਰੇ ਫਾਦਰ ਸਾਹਿਬ ਐਕਸ ਸਰਪੰਚ ਨੇ ਪਿੰਡ ਦੇ ਸਾਬਕਾ ਸਰਪੰਚ ਨੇ ਔਰ ਮੈਂ ਸੈਕਟਰੀ ਨੂੰ ਫੋਨ ਕੀਤਾ ਵੀ ਚਲੋ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਸਾਨੂੰ ਉਹਨਾਂ ਦਾ ਮਤਲਬ ਨਹੀਂ ਆ ਪਰ ਜਿਨ੍ਹਾਂ ਨੇ ਕੀਤਾ ਕੰਮ ਐਕਚੁਅਲੀ ਉਹਨਾਂ ਦੇ ਵੀ ਖਾਤਿਆਂ 'ਚ ਪੈਸੇ ਪਾ ਦਿਓ ਔਰ ਇਹਨਾਂ ਨੇ ਮਤਲਬ ਬਹੁਤ ਵਾਰੀ ਇਕੱਠੇ ਹੋ ਕੇ ਗਏ ਸਰਪੰਚ ਕਹਿੰਦਾ ਵੀ ਮੈਂ ਇਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਣੇ ਕੁਝ ਬੰਦਿਆਂ ਨੂੰ ਕਿਹਾ ਇਹਨਾਂ ਨੇ ਕਿ ਇਹਨਾਂ ਕੋ ਕੰਮ ਵੀ ਕਰਾਉਣਾ ਉਹਨਾਂ ਦੇ ਖਾਤਿਆਂ 'ਚ ਪੈਸੇ ਵੀ ਨਹੀਂ ਪਾਉਣੇ ਮੈਂ ਪ ਕਿ ਇਹਨਾਂ ਗਰੀਬਾਂ ਨੂੰ ਮਤਲਬ ਇਨਸਾਫ ਦਿੱਤਾ ਜਾਵੇ ਜਿਨ੍ਹਾਂ ਨੇ ਗਲਤ ਖਾਤਿਆਂ 'ਚ ਪੈਸੇ ਪਾਏ ਨੇ ਜਾਂ ਗਲਤ ਮਤਲਬ ਕਿਸੇ ਦਾ ਕਸੂਰ ਨਹੀਂ ਸਿਰਫ ਕਸੂਰ ਜਿਆਦਾ ਕੁਲਦੀਪ ਸਿੰਘ ਦਾ ਉਹਨੇ ਮਨ ਬਣਾਇਆ ਵਾ ਕਿ ਇਹਨਾਂ ਲੋਕਾਂ ਕੋ ਕੰਮ ਮੈਂ ਕਰਾਉਣਾ ਵਾ ਪਰ ਮੈਂ ਪੈਸੇ ਨਹੀਂ ਖਾਤੇ 'ਚ ਪਾਉਣੇ ਮੈਂ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਿੰਦਰ ਸਿੰਘ ਜੀ ਨੇ ਦਾਵਾ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਉਹ ਆਪਣਾ ਨਿਗਰਾਨ ਕਮੇਟੀ ਦੇ ਚੇਅਰਪਰਸਨ ਵੀ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਪੀ ਇਹਦੀ ਪ੍ਰਸ਼ਾਸਨਿਕ ਉੱਚ ਅਧਿਕਾਰੀ ਕੋ ਇਹ ਉੱਚ ਅਧਿਕਾਰੀ ਕੋਈ ਦੀ ਮਤਲਬ ਪਰਤਾਲ ਕਰਾ ਕੇ ਨਿਰਪੱਖ ਜਾਂਚ ਕੀਤੀ ਜਾਵੇ ਤੇ ਜਿਹੜਾ ਦੋਸ਼ੀ ਆ ਕੁਲਦੀਪ ਸਿੰਘ ਤੇ ਆਪਣਾ ਚਰਨਜੀਤ ਕੌਰ ਉਹਨਾਂ ਉਹਨਾਂ ਦੇ ਬੰਦ ਦੀ ਕਾਰਵਾਈ ਕਰਕੇ ਇਹਨਾਂ ਗਰੀਬਾਂ ਨੂੰ ਇਨਸਾਫ ਦਿੱਤਾ ਜਾਵੇ ਧੰਨਵਾਦ ਜੀ ਹਾਂ ਜੀ ਸਰ ਜਿਹੜੇ ਲੋਕ ਇਲਜ਼ਾਮ ਲਾ ਰਹੇ ਨੇ ਵੀ ਇਹਨਾਂ ਦੇ ਕੋਲ ਪੈਸੇ ਨਹੀਂ ਪੈ ਰਹੇ ਕੀ ਮਸਲਾ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਪਿੰਡ ਗਵਾਰੇ ਤੋਂ ਆ ਜੀ ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ ਤੇ ਇਹ ਸਾਰੇ ਜਿਹੜਾ ਇਹਨਾਂ ਨੇ ਕੀਤਾ ਆ ਇਹ ਫਤੂਪੁਰ ਵਾਲੇ ਆ ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ ਨਿਕੋਸਰਾ ਖੁਰਤੋ ਸਰਪੰਚ ਇਹਨਾਂ ਨੇ ਇਹ ਸਾਡੇ ਪਿੰਡ ਚ ਪਹਿਲਾਂ ਆਧਾਰ ਕਾਰਡ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ ਤੁਹਾਡੇ ਇਹੀ ਪੈਸੇ ਪਾਉਣੇ ਨੇ ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ ਕੁਝ ਦੋ ਕਿਸ਼ਤਾਂ ਪਈਆਂ ਨੇ ਕੁਝ ਲੋਕਾਂ ਦੀਆਂ ਪਈਆਂ ਨੇ ਬਾਕੀਆਂ ਦੇ ਅਜੇ ਬਾਕੀ ਨੇ ਮੈਂ ਅੱਜ ਵੀ ਜਾ ਕੇ ਆਇਆ ਵੀਡੀਓ ਦਫ਼ਤਰ ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ ਉਹਨਾਂ ਨੂੰ ਮਿਲ ਕੇ ਆਇਆ ਉਹ ਕਹਿੰਦੇ ਵੀ ਅਜੇ ਪੈਸੇ ਪਿਛੂ ਨਹੀਂ ਪੈਂਡੇ ਪਹਿਲੇ ਤੇ ਪਿਛੋਂ ਵੀ ਪਾਣਿਆ ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਕੋਈ ਕਿਸੇ ਦਾ 1 ਰੁਪਿਆ ਇਧਰ ਉਧਰ ਨਹੀਂ ਹੋ ਸਕਦਾ ਜੋ ਇਹ ਸਰਕਾਰ ਪਾ ਦੇ ਤੇ ਅੱਜ ਪਾ ਦੇ ਸਾਰਿਆਂ ਦੇ ਅਜੀਤ ਨਹੀਂ ਪਾਉਣੇ ਅਸੀਂ ਤੇ ਸਿਰਫ ਰੋਜ਼ ਦੇ ਰੋਜ਼ ਹਾਜ਼ਰੀ ਲਾਉਣੀ ਹੈ ਜਦੋਂ ਵੀ ਕੰਮ ਚੱਲਦਾ ਹੈ ਇਹਨਾਂ ਦੀ ਹਾਜ਼ਰੀ ਲਈ ਹੈ ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੀ ਵੀਡੀਓ ਦਫ਼ਤਰੋਂ ਵੀ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ ਇਹ ਆ ਜੀ ਜੋ ਇਹ ਮਤਲਬ ਇਲਜ਼ਾਮ ਲਾ ਰਿਹਾ ਬੇਬਨਵਾਰੀ ਬੇ ਬਿਲਕੁਲ ਬੇਬੁਨਿਆਦ ਹੈ ਜੀ ਇਹੋ ਜਿਹੀ ਕੋਈ ਸਚਾਈ ਨਹੀਂ ਜੀ ਕੋਈ ਸਚਾਈ ਨਹੀਂ ਜੀ ਤੁਸੀਂ ਵੀਡੀਓ ਦੇ ਥਰੋ ਜਾ ਕੇ ਪਤਾ ਕਰ ਸਕਦੇ ਜੀ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ ਕੈਨੇਡਾ ਦੇ ਲੋਕੀ ਬਾਹਰ ਬੈਠੇ ਨੇ ਉਹਨਾਂ ਦੇ ਖਾਤੇ ਦੇ ਪੈਸੇ ਜਾਣਦੇ ਨੇ ਸਾਨੂੰ ਪੈਸੇ ਨਹੀਂ ਮਿਲਦੇ ਕੋਈ ਇੱਕ ਵੀ ਸਾਬਤ ਕਰ ਦਿਓ ਜੀ ਕੋਈ ਕੈਨੇਡਾ ਵਾਲਾ ਜਾਂ ਕੋਈ ਕਿਸੇ ਦਾ ਵੀ ਹੋਵੇ ਕਿ ਜਿਹੜਾ ਪਿੰਡ 'ਚ ਹਾਜ਼ਰ ਨਹੀਂਗਾ ਜਿਹਨੇ ਕੰਮ ਨਹੀਂ ਕੀਤਾ ਉਹਦੇ ਉਹਦੇ ਹਾਜ਼ਰੀ ਲੱਗੀ ਹੈ ਇੱਕ ਵੀ ਸਾਬਤ ਕਰ ਦੋਗੇ ਇਸ ਦਾ ਵੀ ਜ਼ਿਕਰ ਵਿੱਚ ਜੇ ਕਰਦੇ ਨੇ ਲਿਸਟਾਂ ਤੇ ਮੈਨੂੰ ਤਾਂ ਅਜੇ ਤੱਕ ਉਹਨਾਂ ਲਿਸਟ ਕੋਈ ਦਿੱਤੀ ਨਹੀਂ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇਹੋ ਜੀ ਲਿਸਟ ਕੋਈ ਮੈਨੂੰ ਵੀ ਵਿਖਾ ਦੋਗਾ ਕੈਨੇਡਾ ਅਮਰੀਕਾ ਵਾਲੇ ਦੇ ਪੈ ਜਿਹੜੇ ਸਾਡੇ ਕੈਨੇਡਾ ਅਮਰੀਕਾ ਸਾਡੇ ਪਿੰਡ ਤੇ ਰਹਿੰਦੇ ਉਹ ਤੇ ਪੱਕੇ ਹੀ ਉਧਰ ਰਹਿੰਦੇ ਨੇ ਉਹਨਾਂ ਦਾ ਇਥੋਂ ਦਾ ਮੇਰੇ ਖਿਆਲ ਨਾਲ ਰਿਕਾਰਡ ਵੀ ਨਹੀਂ ਹੋਣਾ ਉਹ ਤੇ ਪੱਕੇ ਹੀ ਉਧਰ ਦੇ ਆ ਤੇ ਬਾਕੀ ਜੇ ਇਦਾਂ ਦੀ ਗੱਲ ਕੋਈ ਹੈਗੀ ਤੇ ਤੁਸੀਂ ਵੀਡੀਓ ਦੇ ਉੱਤਰੋ ਜਾ ਕੇ ਪਤਾ ਕਰ ਸਕਦੇ ਜੀ ਇਹ ਚ ਕਿਹੜੀ ਗੱਲ ਆ ਕਾਗਜ਼ ਤੇ ਨਹੀਂ ਝੂਠ ਬੋਲਣਗੇ ਨਾ ਜੀ ਕਾਗਜ਼ ਤੇ ਸਾਰਾ ਕੋਈ ਸੱਚ ਦੱਸ ਹੀ ਦੇਣਗੇ ਕਿ ਕਿਦੀ ਹਾਜ਼ਰੀ ਲੱਗੀ ਆ ਕਿਦੀ ਨਹੀਂ ਲੱਗੀ ਲੇਟ ਹੋਣ ਦਾ ਕਾਰਨ ਸਰਕਾਰ ਦੀ ਸੈਂਟਰ ਵੱਲੋਂ ਆ ਮੇਰੇ ਵੱਲੋਂ ਤੇ ਕੋਈ ਅਸੀਂ ਤੇ ਰੋਜ਼ ਦੀ ਰੋਜ਼ ਹਾਜ਼ਰੀ ਲੱਗਦੀ ਆ ਦੋ ਟਾਈਮ ਲਾਉਣੀ ਪੈਂਦੀ ਆ ਜੇ ਇੱਕ ਟਾਈਮ ਲੱਗੀ ਸ਼ਾਮ ਨੂੰ ਨਹੀਂ ਲੱਗੀ ਤਾਂ ਅੱਜ ਕੈਂਸਲ ਹੋ ਜਾਂਦੀ ਹੈ ਇਸ ਕਰਕੇ ਸਾਨੂੰ ਰੋਜ਼ ਦੀ ਰੋਜ਼ ਹਾਜ਼ਰੀ ਲਾਉਣੀ ਪੈਂਦੀ ਆ ਮੋਬਾਈਲ ਤੋਂ ਲੱਗਦੀ ਆ ਕੋਈ ਇਹਦੇ ਵਿੱਚ ਕਿਸੇ ਦਾ ਇੱਧਰ ਉੱਧਰ ਨਹੀਂ ਹੋ ਸਕਦਾ ਜਿਹਦਾ ਨਾਮ ਆ ਉਹਦੀ ਹਾਜ਼ਰੀ ਲੱਗਣੀ ਆ ਇੱਕ ਪਾਸਾ ਪਹਿਲਾਂ ਜਿੱਦਾਂ ਇਹ ਕਰਦੇ ਰਹੇ ਨੇ ਕਿ ਅੱਜ ਨਹੀਂ ਹੱਥ ਨਾ ਲੱਗਦੀਆਂ ਸੀ ਤੇ ਲੱਗਣੀ ਕਿਸ ਦੀ ਆ ਪਹਿੇ ਇਹਨਾਂ ਕਢਾ ਲਿਆ ਜੇ ਪਿਛਲੇ ਸਰਕਾਰ ਦੇ ਟਾਈਮ ਦੀ ਇਹਨਾਂ ਦੀ ਇਨਕੁਆਰੀ ਕਰਾ ਕੇ ਦੇਖ ਲੋ